Gurdaspur ਦੇ ਹੋਰ ਨਾਮੀ ਹਸਪਤਾਲ ਵਿੱਚ ਪਿਆ ਪੰਗਾ। ਮਰੀਜ਼ ਦੇ ਰਿਸ਼ਤੇਦਾਰਾਂ ਨੇ ਗਲਤ ਦਵਾਈਆਂ ਦੇ ਖਤਰਨਾਕ ਸਥਿਤੀ ਵਿੱਚ ਪਹੁੰਚਣ ਦਾ ਲਾਇਆ ਦੋਸ਼। ਡਾਕਟਰਾਂ ਨੇ ਦੋਸ਼ ਨਕਾਰੇ। ਹਸਪਤਾਲ ਦੇ ਵਪਾਰਕ ਅਦਾਰਿਆਂ ਵਿੱਚ ਬਦਲਣ ਅਤੇ ਮਰੀਜ਼ਾਂ ਦੀ ਜ਼ਿੰਦਗੀ ਨਾਲ ਖਿਲਵਾੜ ਕਰਨ ਦੇ ਕਈ ਮਾਮਲੇ ਸਾਹਮਣੇ ਆ ਚੁੱਕੇ ਹਨ। ਬੀਤੀ ਦੇਰ ਰਾਤ ਫਿਰ ਤੋਂ ਇੱਕ ਨਾਮੀ ਹਸਪਤਾਲ ਸਮੂਹ ਦੇ ਗੁਰਦਾਸਪੁਰ ਸਥਿਤ ਹਸਪਤਾਲ ਵਿੱਚ ਮਰੀਜ਼ ਦੇ ਰਿਸ਼ਤੇਦਾਰਾਂ ਨੇ ਹੰਗਾਮਾ ਕੀਤਾ ਕਿ ਗਲਤ ਦਵਾਈਆਂ ਦੇ ਕੇ ਮਰੀਜ਼ ਦੀ ਜ਼ਿੰਦਗੀ ਨੂੰ ਖਤਰਾ ਪੈਦਾ ਕਰਨ ਦਾ ਦੋਸ਼ ਲਗਾਇਆ। ਉੱਥੇ ਹੀ ਸਥਿਤ ਡਾਕਟਰਾਂ ਨੇ ਇਹਨਾਂ ਦੋਸ਼ ਨੂੰ ਨਕਾਰਿਆ। ਆਓ ਤੁਹਾਨੂੰ ਦਿਖਾਉਂਦੇ ਹਾਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਇੱਕ ਖਾਸ ਰਿਪੋਰਟ।
ਗੱਲ ਕਰਨੀ ਚਾਹੀਦੀ, ਉਹਨਾਂ ਮਨਾ ਕਰਤਾ। ਉਹਨਾਂ ਨੂੰ ਸਵੇਰੇ ਕਾਪੀ ਕੀਤਾ ਦੋਸ਼ ਉਹਨਾਂ ਲਗਾਏ ਗਏ। ਕੋਰਟ ਇੱਥੇ ਹੈਗਾ, ਦਸ ਹਜ਼ਾਰ ਦਾ ਵਕੀਲ ਹੈ।
ਨਾਮ ਵਿਜੇਪਾਲ ਸਿੰਘ ਆ, ਮੇਰਾ ਪਿੰਡ ਲੰਗਾਹ ਵਾ ਜੀ, ਰਿਹਾਇਸ਼ ਮੇਰੀ ਧਾਰੀ ਵਾਲਾ। ਮੇਰਾ ਭਤੀਜਾ ਅਮਨ ਕੁਮਾਰ ਇੱਥੇ ਐਡਮਿਟ ਸੀਗਾ ਇਹਨਾਂ ਦੇ ਕੋਲ ਅਬਰੋਲ ਹਸਪੀਟਲ।
ਮੇਨ ਬਟਾਲਾ ਰੋਡ ਤੇ Gurdaspur. ਮੇਰਾ ਭਤੀਜਾ ਇਹਨਾਂ ਦੇ ਕੋਲ ਦਾਖਲ ਸੀ, ਉਹਨੂੰ ਬੁਖਾਰ ਸੀਗਾ, ਉਹਦੇ ਸਿਰ ਦਰਦ ਹੁੰਦੀ, ਅਸੀਂ ਇਹਨਾਂ ਕੋਲ ਲਿਆਂਦਾ, ਐਡਮਿਟ ਇਹਨਾਂ ਨੂੰ ਕਰਾਤਾ। ਇਹਨਾਂ ਕਿਹਾ ਜੀ ਸੀਟੀ ਸਕੈਨ 'ਚ ਕੁਝ ਜਿਹੜੇ ਨੁਕਸਾ ਨਹੀਂ ਆਉਂਦੇ, ਐਮ ਆਰ 'ਚ ਵੀ ਨਹੀਂ ਆਉਂਦੇ, ਇਹਦਾ ਟੈਸਟ ਹੋਣਾ ਇੱਕ ਰੀੜ੍ਹ ਦੀ ਹੱਡੀ ਦਾ, ਉਹਦੇ 'ਚ ਆ ਜਾਏਗੀ ਇਨਫੈਕਸ਼ਨ, ਇਹਦੀ ਕੀ ਹੈਗਾ ਕੀ ਨਹੀਂ, ਇਲਾਜ ਕਰਾਂਗੇ ਠੀਕ ਹੋ ਜਾਏਗਾ। ਉਹ ਇਨਫੈਕਸ਼ਨ ਜਿਹੜੀ ਆਈ ਆਂਦੇ ਜੀ ਪੰਜਾਹ ਪਰਸੈਂਟ ਆ ਗਈ ਆ। ਅਸੀਂ ਕਿਹਾ ਇਲਾਜ ਸ਼ੁਰੂ ਕਰ ਦਿਓ। ਅੱਠ ਦਿਨ ਇਹਨਾਂ ਸਾਨੂੰ ਇੱਥੇ ਰੱਖਿਆ ਜੀ, ਮੁੜ ਕੇ ਇਹਨਾਂ ਨੇ ਦਵਾਈ ਦੇ ਕੇ ਘਰ ਭੇਜਤਾ ਵੀ ਪੰਦਰਾਂ ਦਿਨ ਦੀ ਟ੍ਰੀਟਮੈਂਟ ਆ, ਤੁਸੀਂ ਘਰ ਜਾ ਕੇ ਲਓ, ਇਹ ਠੀਕ ਹੋ ਜਾਏਗਾ। ਪੰਦਰਾਂ ਦਿਨ ਡਾਕਟਰ ਸਾਹਿਬ ਨੇ ਲਿਖਿਆ ਸੀ ਵਿੱਚ ਇੰਜੈਕਸ਼ਨ ਲਿਖਿਆ ਸੀ, ਇਹਨਾਂ ਇੰਜੈਕਸ਼ਨ ਦੀ ਥਾਂ ਜਿਹੜੇ ਸਟਾਫ ਨਰਸਾਂ ਨੇ ਇਹਨਾਂ ਨੇ ਉਹਦੇ ਵਿੱਚ ਟੈਬਲੇਟ ਦੇ ਦਿੱਤੀ। ਟੈਬਲੇਟ ਦੇਣ ਦੇ ਨਾਲ ਜਿਹੜੇ ਸੈੱਲ ਜਿਹੜੇ ਉਹਦੇ ਦਿਮਾਗ ਦੇ ਸੀ ਉਹ ਦੁਬਾਰਾ ਫੇਰ ਪੁੰਗਰ ਗਏ, ਇਨਫੈਕਸ਼ਨ ਹੋ ਗਈ। ਇਹਨਾਂ ਨੇ ਦੋ ਚਾਰ ਜ਼ਿਆਦਾ ਦਵਾਈ ਤੇਜ਼ ਦੇ ਕੇ ਸਾਡੇ ਮੁੰਡੇ ਨੂੰ ਕੋਈ ਕਿਡਨੀ ਦੀ ਪ੍ਰੋਬਲਮ ਨਹੀਂ, ਉਨੱਤੀ ਸਾਲ ਦੀ ਉਹਦੀ ਏਜ ਆ, ਕੋਈ ਉਹਨੂੰ ਸ਼ੂਗਰ ਨਹੀਂ। ਸਾਨੂੰ ਅੱਜ ਇੱਥੋਂ ਇੰਨਾ ਸਾਡੇ ਮਨ ਦੁਖੀ ਹੋਇਆ ਵੀ ਸਾਡੇ ਬੱਚੇ ਦੀਆਂ ਕਿਡਨੀਆਂ ਨਾਲ ਡੈਮੇਜ ਕਰਤੀਆਂ। ਹੁਣ ਸਾਨੂੰ ਆਂਦੇ ਵੀ ਰਿਪੋਰਟ ਜਿਹੜੀ ਤੀਜੇ ਦਿਨ ਆਉਣੀ ਉਹ ਅੱਜ ਆਉਣੀ ਹੈ, ਤਿੰਨ ਵਜੇ ਤੇ ਖਪਣ ਡੇ ਆ। ਕੋਈ ਸਾਡੇ ਮੱਥੇ ਡਾਕਟਰ ਨਹੀਂ ਲੱਗ ਰਿਹਾ, ਨਾ ਸਾਨੂੰ ਦੱਸ ਰਹੇ ਆ ਵੀ ਇਹਨੂੰ ਕੀ ਨੁਕਸ ਵਾ। ਅਸੀਂ ਪੀਜੀਆਈ ਜਾਣਾ ਵਾ, ਅਸੀਂ ਡਿਸਚਾਰਜ ਇਹਨਾਂ ਕੋਲ ਤਿੰਨ ਵਜੇ ਦਾ ਲਿਆ ਹੋਇਆ, ਸਾਡੇ ਮੱਥੇ ਨਾ ਕੋਈ ਡਾਕਟਰ ਲੱਗ ਰਿਹਾ। ਅਸੀਂ ਕਿ ਕਹਿੰਦੇ ਵੀ ਸਾਨੂੰ ਰਿਪੋਰਟ ਦਿਓ, ਸਾਨੂੰ ਸਮਝਾਓ ਵੀ ਇਹਦੀ ਆਹ ਇਨਫੈਕਸ਼ਨ ਆਈ ਹੈ, ਕੀ ਆਇਆ, ਅਸੀਂ ਜਾ ਕੇ ਉਹਨਾਂ ਨੂੰ ਦੱਸਣ ਵਾਲੇ ਬਣਾਂਗੇ। ਕੋਈ ਬੰਦਾ ਸਾਡੇ ਸਾਹਮਣੇ ਨਹੀਂ ਆ ਰਿਹਾ। ਜਿਹੜੀ ਮਾਲਕ ਇੱਥੋਂ ਹਸਪੀਟਲ ਦੀ ਉਹ ਫੋਨ ਤੇ ਮੈਸੇਜ ਕਰੀ ਜਾਂਦੀ ਹੈ ਰਿਸੈਪਸ਼ਨ ਤੇ ਵੀ ਇਹਨਾਂ ਕੋਲ ਛੱਬੀ ਹਜ਼ਾਰ ਲੈ ਲਓ ਹੋਰ। ਜੇ ਅਸੀਂ ਕਿਹਾ ਸਾਡੇ ਸਾਹਮਣੇ ਆਣ ਕੇ ਸਾਡੀ ਤਸੱਲੀ ਕਰਾਓ ਵੀ ਇੱਕ ਤਾਂ ਤੁਸੀਂ ਸਾਡਾ ਪੇਸ਼ੈਂਟ ਮਾਰਤਾ, ਉਹਨੂੰ ਡੈਮੇਜ ਕਰਦੀਆਂ, ਕਿਡਨੀਆਂ ਡੈਮੇਜ ਕਰਤੀ, ਆਏ ਤੁਹਾਡੇ ਕੋਲ ਠੀਕ ਹੋਣ ਵਾਸਤੇ ਹੀ, ਠੀਕ ਹੋਣ ਦੀ ਬਜਾਏ ਸਾਡਾ ਤੁਸੀਂ ਨੁਕਸਾਨ ਕਰਤਾ ਸੌ ਪਰਸੈਂਟ। ਉਨੱਤੀ ਸਾਲ ਦੀ ਉਹਦੀ ਉਮਰ ਆ ਜੀ, ਇੱਕ ਸਾਲ ਉਹਦੇ ਵਿਆਹ ਨੂੰ ਹੋਇਆ, ਬੇੜਾ ਗਰਕ ਕਰਕੇ ਇਹਨਾਂ ਨੇ ਰੱਖਤਾ। ਸਾਡੇ ਸਾਹਮਣੇ ਕੋਈ ਨਹੀਂ ਆਉਣ ਡਿਆ। ਫਿਰ ਮੈਡਮ ਮੈਸੇਜ ਕਰਦੀ ਹੈ ਵੀ ਇਹ ਬੋਲਣ ਡਏ ਆ, ਇਹਨਾਂ ਨੂੰ ਕੋਈ ਬਾਈ ਹਜ਼ਾਰ ਦੇ ਦਿਓ। ਅਸੀਂ ਕਿਹਾ ਬਾਈ ਹਜ਼ਾਰ ਵੀ ਦੇ ਦੇਣਾ, ਸਾਡੇ ਸਾਹਮਣੇ ਤੇ ਆਓ, ਸਾਡੀ ਤਸੱਲੀ ਤੇ ਕਰਾਓ ਆਣ ਕੇ। ਛੇ ਵੱਜ ਗਏ, ਤਿੰਨ ਵਜੇ ਦਾ ਡਿਸਚਾਰਜ ਹੋਇਆ, ਸਾਨੂੰ ਰਿਪੋਰਟ ਨਹੀਂ ਦੇਣ ਡੇ ਜੀ। ਰਿਪੋਰਟ ਪੰਜ ਵੱਜ ਕੇ ਸੈਂਤੀ ਮਿੰਟ ਦੀ ਆਈ ਆ, ਪਤਾ ਨਹੀਂ ਕਿੱਥੋਂ ਇਹਨਾਂ ਕਰਾਇਆ ਜਾਂ ਆਪੇ ਹੀ ਬਣਾ ਲਈ ਹੁਣ ਤੱਕ, ਕਿੱਥੋਂ ਕਰਾਇਆ ਕਿੱਥੋਂ ਨਹੀਂ, ਸਾਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ। ਹੁਣ ਰਿਪੋਰਟ ਜੀ ਇਹ ਨਿਲ ਆ ਗਈ ਆ, ਸਾਡੇ ਮੱਥੇ ਕੋਈ ਨਹੀਂ ਲੱਗਣ ਡਿਆ। ਜੇ ਅਸੀਂ ਕਹਿੰਦੇ ਆ ਵੀ ਸੱਦੋ, ਸਾਡੇ ਲਾਗੇ ਕੋਈ ਨਹੀਂ ਆ ਰਿਹਾ। ਇਹ ਸਰੇਆਮ ਲੁੱਟਮਾਰ ਹੋ ਰਹੀ ਹੈ ਜੀ, ਇਹ ਧੱਕਾ ਹੋ ਰਿਹਾ ਲੋਕਾਂ ਦੇ ਨਾਲ, ਬੇਇਨਸਾਫੀ ਹੋ ਰਹੀ ਹੈ। ਸਾਡਾ ਨੌਜਵਾਨ ਮੁੰਡਾ ਵਾ, ਸਾਡਾ ਇਹਨਾਂ ਬੇੜਾ ਗਰਕ ਕਰਤਾ, ਉਹਦੀਆਂ ਕਿਡਨੀਆਂ ਫੇਲ ਕਰਤੀਆਂ। ਉਹਨੂੰ ਇੱਕ ਪਰਸੈਂਟ ਕਿਤੇ ਸ਼ੂਗਰ ਦੀ ਨੁਕਸ ਨਹੀਂ, ਕੋਈ ਗੋਲੀ ਨਹੀਂ ਲੈ ਰਿਹਾ, ਕਿਸੇ ਚੀਜ਼ ਦਾ ਉਹਨੂੰ ਕੋਈ ਪ੍ਰੋਬਲਮ ਨਹੀਂ, ਇਹਨਾਂ ਕਿਡਨੀ ਉਹਦੀਆਂ ਡੈਮੇਜ ਕਰਤੀਆਂ। ਉਹਨਾਂ ਦਾ ਬਿਹੇਵੀਅਰ ਜੀ ਬਹੁਤ ਮਾੜਾ, ਉਹ ਮੂਰਖ ਬਣਾਉਂਦੇ ਆ ਲੋਕਾਂ ਨੂੰ, ਮੂਰਖ ਬਣਾਉਂਦੇ ਆ। ਮੈਂ ਡਾਕਟਰ ਬ੍ਰੇਨ ਵਾਲੇ ਨਾਲ ਗੱਲ ਕੀਤੀ, ਮੈਡੀਸਨ ਵਾਲੇ ਨਾਲ ਗੱਲ ਕੀਤੀ, ਮੈਨੂੰ ਕਹਿਣ ਜੀ ਗੱਲ ਏਦਾਂ ਵਾ, ਇਹਦਾ ਖਤਰਾ ਵੱਧ ਗਿਆ ਵਾ। ਮੈਂ ਕਿਹਾ ਜੀ ਵਧਾਇਆ ਕਿਹਨਾਂ ਨੇ ਆ? ਆਏ ਤੇ ਇੱਥੇ ਠੀਕ ਹੋਣਾ, ਵਧਾਇਆ ਤੇ ਤੁਹਾਂ ਵਾ, ਤੇ ਹੁਣ ਇਹਦਾ ਹੱਲ ਕੀ ਆ? ਕਹਿੰਦਾ ਜੀ ਦੋ ਚਾਰ ਦਿਨ ਹੋਰ ਲੱਗਣਗੇ, ਦਸ ਦਿਨ ਵੀ ਲੱਗ ਸਕਦੇ ਆ। ਮੈਂ ਕਿਹਾ ਵੀਹ ਲੱਗ ਜਾਣ, ਪ੍ਰੋਬਲਮ ਉਹ ਠੀਕ ਹੋ ਜਾਏਗੀ? ਕਹਿੰਦਾ ਜੀ ਉਹ ਕੋਈ ਗਰੰਟੀ ਨਹੀਂ, ਉਹ ਸਾਡੀ ਕੋਈ ਗਰੰਟੀ ਨਹੀਂ, ਕੁਛ ਵੀ ਹੋ ਸਕਦਾ।
ਹੁਣ ਅਸੀਂ ਡਰੇ ਹੋਏ ਪੀਜੀਆਈ ਲੈ ਕੇ ਚੱਲੇ ਆ ਇਹਨੂੰ। ਇਹਨਾਂ ਨੇ ਸਾਡਾ ਬੇੜਾ ਗਰਕ ਕਰਤਾ ਜੀ। ਅਸੀਂ ਮੀਡੀਆ ਅਗਾੜੀ ਹੱਥ ਜੋੜ ਕੇ ਬੇਨਤੀ ਕਰਨੀ ਵੀ ਬਾਕੀ ਲੋਕਾਂ ਨੂੰ ਵੀ ਬਚਾਓ ਇਹਨਾਂ ਲੋਕਾਂ ਕੋਲੋਂ।
ਛੁੱਟੀ ਲੈਣ 'ਚ ਕਿੰਨੀ ਕੁ ਦਿੱਕਤ ਆਈ ਜੀ?
ਛੁੱਟੀ ਲੈਣ ਤੇ ਸਾਨੂੰ ਤਿੰਨ ਵਜੇ ਦਾ ਖਰਾਬ ਕਰਨ ਡੇ ਆ ਜੀ। ਆਹ ਵੇਖ ਲਓ, ਹੁਣ ਟਾਈਮ ਹੋ ਗਿਆ। ਆਹ ਸਾਡੇ ਰਿਸ਼ਤੇਦਾਰ ਸਾਰੇ ਇਕੱਠੇ ਹੋਏ, ਕੋਈ ਪਠਾਨਕੋਟੋਂ, ਕੋਈ ਜਲੰਧਰੋਂ, ਕੋਈ ਜੰਮੂ ਤੋਂ ਆਇਆ। ਆਹ ਸਾਰੇ ਬੰਦੇ ਖੱਜਲ ਦੇ ਨੇ, ਰਾਤ ਜਾਣਾ, ਸਿਰਫ ਇੱਕ ਰਿਪੋਰਟ ਨਹੀਂ ਦੇਣ ਡੇ। ਇਹਨਾਂ ਨੇ ਮੂਰਖ ਬਣਾ ਕੇ ਸਾਨੂੰ ਲੁੱਟਿਆ ਜੀ। ਮੁੰਡਾ ਸਾਡਾ ਇਹਨਾਂ ਨੇ ਬੇੜਾ ਗਰਕ ਕਰਤਾ ਸਾਡੇ ਬ- ਬੱਚੇ ਦਾ। ਇਸ ਕਰਕੇ ਅਸੀਂ ਮੀਡੀਆ ਅਗਾੜੀ ਬੇਨਤੀ ਕਰਨੇ ਆ ਵੀ ਲੋਕਾਂ 'ਚ ਤੁਹਾਡੇ ਰਾਹੀਂ ਜਾਗਰੂਕਤਾ ਪੈਦਾ ਹੋਏ ਵੀ ਇਹ ਬੁੱਚੜਖਾਨੇ ਖੁੱਲੇ, ਕੋਈ ਹਸਪੀਟਲ ਨਹੀਂ ਜੇ, ਕੋਈ ਕਿਸੇ ਦਾ ਇੱਥੇ ਇਲਾਜ ਨਹੀਂ ਹੋ ਰਿਹਾ। ਵੀ ਜਿਹੜੇ ਲੁੱਟਣ ਡੇ, ਇਹ ਪੈਸਾ ਇਹਨਾਂ ਨੇ ਇਕੱਠਾ ਕਰਕੇ ਕਿੱਥੇ ਖੜਨਾ? ਇਹਨਾਂ ਦਾ ਵੀ ਇਹੋ ਹਾਲ ਹੋਣਾ। ਇਹਦੀ ਕੰਪਲੇਂਟ ਕਰਾਂਗੇ ਜੀ, ਜਿਹਦਾ ਸਾਡਾ ਹੋਰ ਇਹਨਾਂ ਕੀ ਛੱਡਿਆ ਜੀ।
ਪੇਸ਼ੈਂਟ ਜੋ ਵੀ ਆਰੋਪ ਲਗਾ ਰਿਹਾ ਹੈਗਾ ਵਾ, ਸਾਡੇ ਕੋਲ ਪੇਸ਼ੈਂਟ ਇਹ ਐਡਮਿਟ ਹੋਇਆ ਸੀਗਾ। ਇਹਨੂੰ ਮੈਨਿੰਜਾਈਟਿਸ ਦੀ ਪ੍ਰੋਬਲਮ ਸੀਗੀ, ਫੀਵਰ ਰਹਿੰਦਾ ਸੀਗਾ, ਉਹਦਾ ਹੀ ਟ੍ਰੀਟਮੈਂਟ ਚੱਲ ਰਿਹਾ ਸੀਗਾ। ਇਹਨਾਂ ਨੇ ਅੱਜ ਸਾਡੇ ਕੋਲ ਡਿਸਚਾਰਜ ਮੰਗਿਆ ਸੀਗਾ ਤੇ ਡਿਸਚਾਰਜ ਇਹਨਾਂ ਨੂੰ ਅਸੀਂ ਦੇ ਦਿੱਤਾ ਸੀਗਾ। ਇਹਨਾਂ ਨੇ ਖੁਦ ਕਿਹਾ ਸੀਗਾ ਕਿ ਅਸੀਂ ਸਵੇਰੇ ਲੈ ਕੇ ਜਾਵਾਂਗੇ, ਸਵੇਰੇ ਲੈ ਕੇ ਜਾਵਾਂਗੇ ਅਸੀਂ, ਅਸੀਂ ਹੁਣ ਨਹੀਂ ਲੈ ਕੇ ਜਾਣਾ। ਅਸੀਂ ਇਹਨਾਂ ਨੂੰ ਸਮਝਾਇਆ ਵੀ ਜੋ ਵੀ ਪੇਸ਼ੈਂਟ ਦੀ ਪ੍ਰੋਬਲਮ ਸੀਗੀ, ਸਾਰਾ ਕੁਝ ਡਿਟੇਲ ਵਿੱਚ ਸਮਝਾਇਆ ਸੀਗਾ, ਬਟ ਇਹ ਸਮਝੇ ਨਹੀਂ। ਡਿਸਚਾਰਜ ਜਦੋਂ ਹੋਣ ਲੱਗਾ ਪੇਸ਼ੈਂਟ ਤੇ ਡਿਸਚਾਰਜ ਦੇ ਟਾਈਮ ਇਹਨਾਂ ਨੇ ਕੁਝ ਪੈਸਿਆਂ ਪੂਸਿਆਂ ਦਾ ਰੌਲਾ ਸੀਗਾ ਕੁਝ ਇਹਨਾਂ ਦਾ। ਪੇਸ਼ੈਂਟ ਮੈਡੀਸਿਨ ਲੈ ਕੇ ਗਿਆ ਸੀਗਾ, ਪੇਸ਼ੈਂਟ ਚੱਲਦਾ ਗਿਆ ਸੀਗਾ ਹਸਪੀਟਲ ਚੋਂ। ਕਿਡਨੀਆਂ ਦੇ ਵਿੱਚ ਇਨਫੈਕਸ਼ਨ ਸੀਗੀ, ਲੇਕਿਨ ਇੰਨੀ ਜ਼ਿਆਦਾ ਵੀ ਨਹੀਂ ਸੀਗੀ ਹੈਗੀ। ਮੈਡੀਸਿਨ ਡਾਕਟਰ ਸਾਹਿਬ ਪ੍ਰਿਸਕ੍ਰਾਈਬ ਕਰਦੇ ਨੇ, ਠੀਕ ਹੈ ਜੀ, ਉਹ ਵੀ ਲਿਖੀ ਹੁੰਦੀ ਹੈ ਔਰ ਜਿਹੜੀਆਂ ਟੈਬਲੇਟਸ ਹੁਣ ਲਿਖੀਆਂ ਸੀਗੀਆਂ, ਉਹ ਅਲੱਗ ਤੋਂ ਲਿਖੀਆਂ ਜਾਂਦੀਆਂ। ਐਂਟੀਬਾਇਓਟਿਕਸ ਜਿਹੜੇ ਹੈਗੇ, ਕਈ ਇੰਜੈਕਸ਼ਨਸ ਜਾਂਦੇ ਹੈਗੇ, ਕਈ ਟੈਬਲੇਟਸ ਜਾਂਦੀਆਂ ਨੇ। ਐਂਟੀਬਾਇਓਟਿਕਸ ਜਿਹੜੇ ਹੁੰਦੇ ਆ, ਜਿਹੜੇ ਅਹ, ਜਦੋਂ ਹਾਇਰ ਇਨਫੈਕਸ਼ਨ ਹੁੰਦੀ ਹੈ ਪੇਸ਼ੈਂਟ ਦੇ ਬਲੱਡ ਦੇ ਵਿੱਚ, ਤਾਂ ਉਦੋਂ ਇੰਜੈਕਟੇਬਲਸ ਚੱਲਦੇ ਹੈਗੇ ਆ। ਜਿਹੜੀਆਂ ਟੈਬਲੇਟਸ ਹੁੰਦੀਆਂ ਨੇ, ਕਿਡਨੀਆਂ 'ਚ ਪਹਿਲਾਂ ਹੀ ਉਹਨਾਂ ਦੇ ਇਨਫੈਕਸ਼ਨ ਸੀਗੀ, ਠੀਕ ਹੈ ਜੀ, ਤੇ ਸਹੀ ਤਰ੍ਹਾਂ ਟ੍ਰੀਟਮੈਂਟ ਨਾ ਲੈਣ ਦੇ ਕਰਕੇ ਇਹਨਾਂ ਦੀਆਂ ਕਿਡਨੀਆਂ ਹੋਰ ਡੈਮੇਜ ਹੋਈਆਂ।
ਜਿਹੜਾ ਆਰੋਪ ਆ ਵੀ
ਪੇਸ਼ੈਂਟ ਠੀਕ ਸੀਗਾ ਜਦੋਂ ਸਾਡੇ ਕੋਲੋਂ ਗਿਆ।
ਹੁਣ ਕਿੰਨੀਆਂ?